ਗੁਰਪ੍ਰਸਾਦ ਜੀ, ਇਹ ਕੁਦਰਤੀ ਸਿਸਟਮ ਆ ਨਾ
ਜੀ,
ਉਹ ਇੱਕ ਜੋ ਜੀਵ ਪੈਦਾ ਹੁੰਦਾ ਉਹਦਾ ਅੰਤ ਜ਼ਰੂਰ।
ਬਿਲਕੁਲ।
ਕੋਈ ਵੀ ਕੀਟ ਪਤੰਗ ਹੈਗਾ, ਉਹ ਜੇ ਪੈਦਾ ਰੁੱਤ ਦੇ ਹਿਸਾਬ ਨਾਲ ਹੁੰਦਾ ਤਾਂ ਉਹਨੂੰ ਮੁੜ ਕੇ 15-20 ਦਿਨਾਂ 'ਚ ਖਾਣ ਵਾਲੀ ਚੀਜ਼ ਆ ਜਾਂਦੀ।
ਹਾਂਜੀ।
ਜਿਹੜੇ ਕੀਟ ਪਤੰਗਾਂ ਦੀ ਮਿਆਦ ਹੀ 20 ਕੁ ਦਿਨਾਂ, 22 ਕੁ ਦਿਨਾਂ, ਉਹਦੇ 'ਚ ਆਪਾਂ ਨੂੰ ਬਹੁਤਾ ਫਿਕਰ ਕਰਨ ਦੀ ਲੋੜ ਨਹੀਂ।
ਜੀ,
ਕੁਦਰਤ ਨੇ ਜਿਹੜਾ ਸਿਸਟਮ ਬਣਾਇਆ ਉਹ ਇਸ ਢੰਗ ਨਾਲ ਬਣਾਇਆ ਵੀ ਹਰ ਇੱਕ ਚੀਜ਼ ਨੂੰ ਕੰਟਰੋਲ 'ਚ ਰੱਖਿਆ। ਬੇਕੰਟਰੋਲ ਕੋਈ ਨਹੀਂ, ਇੱਕ ਚੀਜ਼ ਦਾ ਅੰਤ ਹੋ ਜਾਂਦਾ ਤੇ ਅਗਲੀ ਦੀ ਉਹ ਖੁਰਾਕ ਬਣ ਜਾਂਦਾ।
ਜੀ।
ਤੇ ਕੁਦਰਤੀ ਸਿਸਟਮ ਨੂੰ ਜੇ ਆਪਾਂ ਕੁਦਰਤੀ ਰਹਿਣ ਦਈਏ, ਉਹਦੇ 'ਚ ਕੋਈ ਵਿਗਾੜ ਨਾ ਪੈਦਾ ਕਰੀਏ, ਤਾਂ ਕੁਦਰਤ ਦਾ ਨਿਯਮ ਹੀ ਇਹ ਆ ਵੀ ਇੱਕ ਚੀਜ਼ ਪੈਦਾ ਹੋਣ ਤੋਂ ਉਹਦੀ ਖੁਰਾਕ ਦਾ ਪਹਿਲਾਂ ਪ੍ਰਬੰਧ ਕਰਦੀ ਹੈ ਕੁਦਰਤ। ਜਦੋਂ ਉਸ ਚੀਜ਼ ਦੀ ਖੁਰਾਕ ਦਾ ਟਾਈਮ ਪੂਰਾ ਹੋ ਜਾਂਦਾ ਤਾਂ ਉਹਨੂੰ ਖਾਣ ਵਾਲੀ ਅਗਲੀ ਚੀਜ਼ ਆ ਜਾਂਦੀ ਹੈ, ਅਗਲੀ ਚੀਜ਼ ਦੀ ਉਹ ਖੁਰਾਕ ਬਣ ਜਾਂਦੀ।
ਬਿਲਕੁਲ।
ਇਸ ਕਰਕੇ ਬੰਦਾ ਜਿਹੜਾ ਇੱਕ ਕੁਦਰਤ ਦਾ ਜੀਵ ਹੀ ਆ, ਇਹਨੂੰ ਕੁਦਰਤ ਦੀ ਉਲੰਘਣਾ ਕਰਨੀ ਨਹੀਂ ਚਾਹੀਦੀ।
ਜੀ।